ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਆ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜਿੰਨੇ ਕਿ ਤੁਸੀਂ ਦੇਖਦੇ ਆ, ਪਰਿਵਾਰ ਨੂੰ ਸੇਧ ਦੇਣ ਵਾਲੇ ਜਿਹੜੇ ਕਮੈਂਟ ਕਰਦੇ ਆ, ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਲੋ ਜੀ ਬੈਠੇ ਆ, ਭਾਣਜਾ ਸਾਹਿਬ ਆਏ ਹੋਏ ਤੇ ਤੁਸੀਂ ਪਿਛਲੇ ਬਲੌਗਾਂ 'ਚ ਵੀ ਦੇਖਿਆ, ਪਰਮ ਦੇ ਨਾਨਕੇ ਵੀ ਜਾ ਕੇ ਆਇਆ। ਤੇ ਚਲੋ ਬੱਚੇ ਇਕੱਠੇ ਆ, ਹਾਣ ਨੂੰ ਪ੍ਰਮਾਣ ਆ ਜਿਹੜਾ ਉਹ ਬਹੁਤ ਮੈਂ ਦੇਖਿਆ ਵੀ ਹੁੰਦਾ ਏ ਵੀ ਅਸੀਂ ਜਦੋਂ ਬੈਠਦੇ ਆ ਤਾਂ ਅਸੀਂ ਆਪਣੇ ਹਾਣ ਨੂੰ, ਇਹ ਬੱਚਾ ਆਇਆ ਪਰਮ ਤੇ ਜਸ਼ਨ ਵੀ ਖੁਸ਼ ਉੱਦਣ ਦੇ ਜਾਣੀ ਇਕੱਠੇ ਹੀ ਰਹੇ ਆ। ਕੱਲ੍ਹ ਵੀ ਛੱਡਣ ਜਾਣਾ ਤਾਂ ਕੱਲ੍ਹ ਵੀ ਰਹਿ ਗਿਆ ਤੇ ਅੱਜ ਛੱਡਣ ਜਾਣਾ ਤਾਂ ਸੁਬਾਹ। ਤੇ ਮੈਂ ਸੁਬਾਹ ਕਿਹਾ, ਮੈਂ ਗਿਆ ਤਾਂ ਉੱਧਰ ਨੂੰ ਭੈਣ ਕੋਲ ਨੂੰ, ਅੱਜ ਉੱਧਰ ਖੇਤ ਪਾ ਕੇ ਆਇਆ ਜੀ। ਲਗਾਤਾਰ ਹੁਣ 4 ਵੱਜ ਚੁੱਕੇ ਆ, ਜਾਣੀ ਮੈਂ ਉੱਥੇ ਤੇ ਮੁੜਿਆ ਦੁਬਾਰਾ ਫੇਰ ਹੁਣ ਭੈਣ ਕੋਲ ਨੂੰ ਜਾਣਾ, ਛੱਡਣ ਜਾਣਾ। ਜਾਣੀ ਸੁਬਾਹ ਫਿਰ ਮੈਨੂੰ ਇਹਨੇ ਕਹਿ ਤਾ, ਕਹਿੰਦਾ ਮਾਮਾ ਵੀ ਮੈਂ ਸ਼ਾਮ ਨੂੰ ਜਾਊਂਗਾ। ਮਹਾਂ ਚੱਲ ਕੋਈ ਨਾ, ਤੇ ਹੁਣ ਜਾਣਾ ਜੀ। ਤੇ ਨਾਲ ਦੀ ਨਾਲੇ ਹੁਣ ਪਹਿਲਾਂ ਵਿੱਚੇ ਵਿੱਚ ਰੋਪੜ ਜਾ ਕੇ ਆਉਣਾ ਜੀ। ਥੋੜ੍ਹੇ ਜਿਹੇ ਮੁੰਡਾ ਆਇਆ ਵਾ ਜੀ ਸਾਡਾ, ਤੁਹਾਨੂੰ ਪਤਾ ਹੈ ਵੀ ਭਾਣਜੇ ਤਾਂ ਫਿਰ ਤੁਹਾਨੂੰ ਪਤਾ ਹੈ ਵੀ ਭਾਣਜੀ ਹੁੰਦੇ ਆ, ਵੀ ਕੱਪੜੇ ਦਵਾ ਕੇ ਲਿਆਉਣੇ ਇਹਨੂੰ। ਸਰਦਾਰਨੀ ਵੀ ਤਿਆਰ ਬੈਠੀ ਆ, ਘਰ ਰਹਿਣਾ ਬਾਈ, ਸਾਡੀ ਬਣੀ ਵੀ ਆ ਕੈਮਰਾ ਗੱਲ ਜਸ਼ਨ ਉਹਨੇ ਪਾਪਾ ਜੀ ਤੇ ਅਮਨ ਘਰੇ ਆ, ਅਸੀਂ ਹੁਣ ਤਿੰਨਾਂ ਨੇ ਜਾਣਾ। ਪਹਿਲਾਂ ਜਸ਼ਨ ਨੂੰ ਮਿਲਾਉਂਦਾ ਜੀ, ਮਿਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ।
ਹਾਂਜੀ।
ਚੱਲਿਆ ਵੀਰ ਜੀ, ਦੇਖ ਲੈ।
ਹਾਂਜੀ।
ਠੀਕ ਆ, ਇੱਧਰ ਮਿਲੋ ਜੀ ਭਾਣਜਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਤੂੰ ਜ਼ਿਆਦਾ ਤਿਆਰ ਹੋਈ ਵੀ ਹੈ।
ਹਾਂਜੀ, ਅੱਜ ਮੈਂ ਤੇ ਭਾਣਜਾ ਸ਼ਾਪਿੰਗ ਕਰਨ ਚੱਲੇ ਆ ਜੀ, ਥੋੜੀ ਜਿਹੀ ਤਾਂ ਹੋ ਗਈ।
ਠੀਕ ਆ, ਫਿਰ ਤੁਸੀਂ ਉਹ ਜਾਓ। ਠੀਕ ਆ।
ਨਹੀਂ, ਜਾਣਾ ਤਾਂ ਤੁਹਾਡੇ ਨਾਲ ਹੀ, ਲੈ ਕੇ ਤਾਂ ਤੁਸੀਂ ਜਾਓਗੇ ਜੀ।
ਨਹੀਂ ਨਹੀਂ, ਮੈਂ ਯਾਰ ਭਾਣਜੇ ਦਾ ਫਿਰ ਤੁਸੀਂ ਉਹ ਜਾਓ।
ਬੈਂਕ ਬੈਲੈਂਸ ਤਾਂ ਤੁਹਾਡਾ ਹੀ ਲਾਉਣਾ ਥੋੜਾ ਜਿਹਾ। ਹਾਂਜੀ। ਭਾਣਜਾ ਆਇਆ ਹੋਇਆ ਜੀ, ਇਹਦਾ ਤਾਂ ਮਨ ਲੱਗਿਆ ਹੋਇਆ ਵਿਚਾਰੇ ਦਾ।
ਜਦ ਜਾਣ ਨੂੰ ਜੀ ਨਹੀਂ ਕਰਦਾ।
ਫਿਰ ਚਲੋ ਭੈਣ ਫੋਨ ਵੀ ਕਰੀ ਜਾਂਦੀ ਹੈ ਸਕੂਲ।
ਸਕੂਲ ਜਾਣਾ।
ਹਾਂਜੀ, ਮੈਂ ਕਹਿ ਤਾ ਮੈਂ ਛੁੱਟੀਆਂ 'ਚ ਫਿਰ ਲਿਆਉਂਗੀ ਪੁੱਤ, ਵੀ ਹੁਣ ਤੂੰ ਜਾ ਵੀ ਪੜ੍ਹਾਈ ਕਰ ਲੈ ਜਿਹੜੇ 10-15 ਦਿਨ ਰਹਿ ਗਏ।
ਹੂੰ
ਜਾਣੀ ਗੱਲ ਹੋਈ ਜਾਂਦੀ ਹੈ ਭੈਣ ਦੀ ਫੋਨ ਪਰ ਵੀ ਬੱਚਿਆਂ ਨਾਲ ਰਮਟਿਆ ਹੋਇਆ ਤਾਂ ਜੀ ਸੋਹਣਾ।
ਹੂੰ
ਹੁਣ ਮਨ ਤਾਂ ਸਾਡਾ ਵੀ ਨਹੀਂ ਤਾਂ ਲੱਗਦਾ ਵੀ ਘਰ ਭਰਿਆ ਭਰਿਆ ਜਿਹਾ ਲੱਗਦਾ ਤਾ।
ਹੂੰ ਹੂੰ
ਕਹਿ ਦਿੰਦੇ ਬੱਚਿਆਂ ਨਾਲ ਰੌਣਕਾਂ ਹੁੰਦੀਆਂ ਜੀ ਘਰ ਵਿੱਚ।
ਹੂੰ।
ਵੀ ਹੁਣ ਚੱਲਿਆ ਸਵੇਰ ਦਾ ਹੀ, ਅੱਜ ਆਏ ਹੋਇਆ ਵੀ ਲੈ ਚੱਲਿਆ ਬੱਚਾ।
ਫਿਰ ਬੱਟਾ ਕਰਦੇ ਜਸ਼ਨ ਨੂੰ ਛੱਡ ਦੇ ਆਪਣੇ ਦਿਨ ਹੈਂ।
ਨਹੀਂ ਜੀ ਨਹੀਂ, ਬੱਚੇ ਦਾ ਜਿੰਨੇ ਹੋਵੇ ਉਨੇ ਘੱਟ ਹੁੰਦੇ ਆ।
ਠੀਕ ਆ ਜਸ਼ਨ, ਇੰਨੇ ਦਿਨ ਤੈਨੂੰ ਛੱਡਿਆ ਹੀ ਏ।
ਨਾ।
ਲੋ ਬਾਈ, ਜਸ਼ਨ ਦਾ ਲੱਗ ਗਈ ਮੂੰਹ ਆਉਣ ਵਾਲਾ ਕਰਨ।
ਪਹਿਲਾਂ ਕੱਲ੍ਹ ਛੱਡਣਾ ਤਾਂ ਜੀ, ਕੱਲ੍ਹ ਤੁਹਾਨੂੰ ਪਤਾ ਫਿਰ ਉੱਧਰ ਪੇਕੇ ਘਰ ਗਈ ਵੀ ਤੀ ਜੀ ਮੈਂ।
ਹੂੰ
ਉੱਥੇ ਤੇ ਫਿਰ ਆਉਂਦੇ ਹੋਏ ਆਪਾਂ ਲੇਟ ਹੋ ਗਏ ਥੋੜ੍ਹੇ ਜਿਹੇ।
ਹੂੰ।
ਵੀ ਫਿਰ ਮੈਨੂੰ ਇੱਦਾਂ ਚੰਗਾ ਜਿਹਾ ਵੀ ਨਹੀਂ ਲੱਗਿਆ। ਮੈਂ ਚਲੋ ਦੋਹਤਾ ਆਇਆ ਹੋਇਆ ਹੈ ਵੀ ਖਾਲੀ ਹੱਥ ਨਹੀਂ ਭੇਜਣਾ ਘਰ 'ਤੇ, ਵੀ ਜੋ ਵੀ ਕੁਛ ਜਿੰਨਾ ਕੁ ਵੀ ਹੁੰਦਾ ਅਸੀਂ ਕਰੂੰਗੇ ਬੱਚੇ ਵਾਸਤੇ।
ਠੀਕ ਆ, ਚੰਗੀ ਗੱਲ ਆ।
ਹਾਂਜੀ।
ਹਾਂ ਬਈ, ਤਿਆਰੀ ਹੈ ਜੋਤ ਹੁਣ?
ਹਾਂਜੀ।
ਆਪਾਂ ਨੇ ਵੀ ਚਲੋ ਨਾਨਕੇ ਜਾਂਦੇ ਤੇ ਛੋਟੇ ਛੋਟੇ ਹੁੰਦੇ ਨਾਨੀ ਚਾਹੇ ਆਪਣੇ ਹੱਥ 'ਤੇ 10 ਰੁਪਏ ਰੱਖੇ, ਪਰ ਉਹ ਵੇਲੇ ਲੱਖਾਂ ਵਰਗੇ ਹੁੰਦੇ ਤੇ ਜੀ।
ਇੱਕ ਬੰਦਾ ਸਾਡਾ ਗਿਆ ਵਾ ਬਾਈ।
ਉਹ ਹੁਣ ਪਤਾ ਲੱਗਦਾ ਜੀ ਨਾਨਕਿਆਂ ਦਾ ਪਿਆਰ।
ਅੱਛਾ,
ਹਾਂਜੀ।
ਚੱਲ ਫਿਰ ਚਲੋ ਚੱਲੀਏ।
ਚਲੋ ਬਾਈ ਚੱਲਦੇ ਆ ਰੋਪੜ ਨੂੰ, ਭੈਣ ਨੂੰ ਵੀ ਮਿਲਾਉਂਗੇ ਤੁਹਾਨੂੰ ਉੱਥੇ ਜਾ ਕੇ। ਚੱਲ ਫਿਰ ਚੱਲੀਏ ਹੁਣ ਸਰਦਾਰਨੀ।
ਹਾਂਜੀ ਹਾਂਜੀ।
ਹੈਂ ਜਸ਼ਨ ਠੀਕ ਆ?
ਹਾਂਜੀ।
ਵੀਰ ਜੀ ਆ ਦੇਖੋ ਬਾਈ ਜਸ਼ਨ ਦਾ ਮੂੰਹ ਇੱਧਰ। ਤੇ ਉਹ ਮੇਰੀ ਗੱਲ ਸੁਣੋ ਜਸ਼ਨ, ਚੱਲ ਕੋਈ ਨਹੀਂ।
ਜਸ਼ਨ ਛੁੱਟੀਆਂ 'ਚ ਲਿਆਉਣਾ ਪੁੱਤ ਫੇਰ,
ਲੈ ਬਾਈ ਇਹ ਬਹੁਤ ਇਮੋਸ਼ਨਲ ਹੁੰਦੀ ਹੈ ਗੱਲ ਕਰਕੇ, ਕੋਈ ਵੀ ਆ ਜਾਵੇ ਘਰ ਦੇ ਵਿੱਚ ਵੀ ਇਹਨੇ ਹੋਣਾ ਹੀ ਹੋਣਾ ਇੱਕ ਗੇਲਾ।
ਛੁੱਟੀਆਂ 'ਚ ਆਉਂਗੇ, ਲੈ ਕੇ ਆਉਂਗੇ ਫੇਰ। ਹਾਂਜੀ
ਹੈਂ ਛੁੱਟੀਆਂ 'ਚ ਆ ਜਾਊਗਾ ਪੁੱਤ, ਠੀਕ ਹੈ?
ਚੱਲ ਠੀਕ ਹੈ, ਕਿਉਂਕਿ ਪਰਮ ਥੋੜਾ ਜਿਹਾ ਜ਼ਿਆਦਾ ਛੋਟੇ ਲੈਵਲ 'ਚ ਆ ਜਾਂਦਾ ਹੈ ਜੀ, ਇਹ ਫਿਰ ਉਹਦੇ ਹਾਣ ਪਰਵਾਣ ਜੀ ਦੀ ਉਹ ਥੋੜਾ ਹੀ ਫਰਕ ਹੈ ਇਹਨਾਂ ਦਾ।
ਹੂੰ ਚੱਲ ਕੋਈ ਨਹੀਂ, ਪਿਆਰ ਹੁੰਦਾ ਭੈਣਾਂ ਭਾਈਆਂ ਦਾ।
ਕਹਿ ਰਹੇ ਪੁੱਤ ਦੀਦੀ ਨੇ ਤਾਂ ਫੇਰ ਆਉਂਗਾ ਮੈਂ ਰੋਣਾ।
ਜੀ ਨਵਾਂ ਨਵਾਂ ਆ ਜਾਣਾ।
ਹਾਂ ਚੱਲ ਚੱਲ ਆਓ ਚੱਲੀਏ, ਚਲੋ ਫਿਰ ਸਰਦਾਰਨੀ। ਚੰਗਾ ਜਸ਼ਨ ਫਿਰ। ਹਾਂ ਪੁੱਤ ਆ ਜਾਣਾ ਅਸੀਂ, ਅੱਧਾ ਘੰਟਾ ਪੌਣਾ ਘੰਟਾ ਲੱਗਣਾ ਸਾਨੂੰ। ਚੱਲ ਵੀ ਚੱਲ ਚੱਲ।
ਜਦੋਂ ਦੇਖਦਾ ਮਨ ਜਾ ਮੇਰਾ ਵੀ ਭਰਨ ਲੱਗ ਗਿਆ ਜੀ।
ਹਾਂ ਹਾਂ ਚੱਲ ਵੀ ਚਲੋ। ਲੋ ਬਾਈ ਟਰੈਕਟਰ ਵੀ ਬਾਹਰੇ ਖੜਾ, ਉੱਕਣਾ ਹੀ ਬਾਹ ਕੇ ਲਿਆ ਕੇ ਖੜਾ ਦਿੱਤਾ ਤਾ ਵੀ ਸਰਦਾਰਨੀ ਦਾ ਫੋਨ ਆ ਗਿਆ ਤਾਂ। ਚਲੋ ਚੱਲਦੇ ਆ ਬਾਈ ਹੁਣ। ਲੋ ਬਾਈ ਆ ਜਾ, ਪਤਲੇ ਹੋਣ ਦਾ ਰਾਜ ਆ ਇਹ।
ਹਾਂਜੀ, ਇੱਥੇ ਆ ਕੇ ਪਤਾ ਲੱਗਦਾ ਵੀ ਇੱਥੇ ਆ ਕੇ ਪਤਾ ਲੱਗਦਾ ਵੀ ਤੀ ਮੰਜ਼ਿਲ।
ਲੋ ਬਾਈ ਬੰਦਾ ਪਹੁੰਚ ਗਿਆ ਹੈਂ। ਲੋ ਬਾਈ ਚੱਲ ਰਿਹਾ ਕੰਮ। ਲੈ ਵੇ ਪੁੱਤਰਾ ਦੇਖੀ ਚੱਲ ਹੁਣ ਕੱਪੜੇ ਜਿੱਥੇ ਤੈਨੂੰ ਪਸੰਦ ਆਉਂਦੇ ਆ। ਲੋ ਬਾਈ ਚੈਕਿੰਗ। ਹਾਂ ਬਾਈ ਕੱਪੜੇ ਸਾਰੇ ਹੀ ਵਧੀਆ, ਜਿਹੜੇ ਮਰਜ਼ੀ ਦੇਖ ਲੈ। ਬੰਦਾ ਬਾਈ ਸਾਡਾ ਚੇਂਜ ਕਰਨ ਗਿਆ ਵਾ, ਦੇਖਦੇ ਆ ਕਿਆ ਭਾਅ ਬੀਤਦੀ ਹਲੇ। ਵਧੀਆ ਕੱਪੜੇ ਸਾਰੇ ਬਾਈ, ਮੈਨੂੰ ਆਹ ਰੰਗ ਵੀ ਬਹੁਤ ਵਧੀਆ ਲੱਗਿਆ ਆਲਾ। ਆਹ ਇਹ ਸਿਆਲ ਵਾਲੀ ਹਰਜੀਤ ਹੈ ਨਾ?
ਹਾਂਜੀ।
ਹਾਂ ਬਰੀਕ ਬਰੀਕ ਕੱਪੜਾ ਦੇਖ ਲੈ ਆਪਣੇ ਆਪੇ। ਉਹ ਬਾਈ ਪੰਮੂ ਵੀ ਬਾਈ ਸ਼ਰਟ ਆਈ ਵੀ ਹੈ ਲੈ ਕੇ ਸਾਈਜ਼। ਹਾਂ ਹਾਂ ਕੱਢ ਲੈ ਕੱਢ ਲੈ, ਆਪੇ ਦੇਖ ਲੈ। ਲੋ ਬਾਈ ਬੰਦਾ ਆਇਆ ਹੀ ਨਹੀਂ ਆਪਣਾ ਹਾਲੇ ਚੇਂਜ ਕਰਕੇ। ਆਹ ਵੀ ਬਾਈ ਥੋੜ੍ਹੀ ਜਿਹੀ ਮੋਟੀਆਂ ਇਹ, ਨਹੀਂ ਤਾਂ ਹੈ ਠੀਕ ਹੈ ਇਹ ਵੀ। ਕੱਪੜਾ ਬਹੁਤ ਵਧੀਆ, ਹੋਰ ਗੱਲਾਂ ਦੀਆਂ ਗੱਲਾਂ। ਹਾਂ ਜ਼ਰੂਰ ਬਾਈ ਆਓ B2 ਮਾਲ। ਹਾਂ ਲੋ ਹਾਂ ਬਈ ਹੈਂ
ਆਹ ਦੇਖੋ ਜੀ ਬਾਹਾਂ ਦੇ।
ਕਿਹੜੀ ਬਿਨਾਂ ਬਾਹਾਂ ਤੇ ਕੱਢ ਲੈ ਕੱਢ ਕੱਢ ਲੈ, ਜੇ ਕੱਪੜਾ ਵਧੀਆ ਲੱਗਦਾ ਕੱਢ, ਪਿਛਲੀ ਕੱਢ ਲੈ ਪੀਸ।
ਕੱਪੜਾ ਦੇਖੋ ਜੀ, ਕੱਪੜਾ।
ਆ ਜਾ ਵੀ ਦਿਖਾ। ਟੈਟ ਆ ਖੋਲਿਆ ਫਿਰ। ਲੋ ਬਾਈ ਬੰਦਾ ਕਹਿੰਦਾ ਟੈਟ ਆ ਬਾਈ ਮੇਰੇ ਕੋਲ ਕੱਪੜੇ। ਹਾਂ ਬਈ ਬਾਲ ਖਿੰਡ ਕੇ ਠੰਡਾ ਹੈ ਨਾ ਅੰਦਰ ਹਨਾ।
ਹਾਂਜੀ।
ਲੋ ਬਾਈ ਕੱਪੜੇ ਆਪਣੇ ਕੋਲ ਆ ਕੇ ਚੱਲਦੇ ਹੁਣ ਹੇਠ ਨੂੰ ਤੀਹ ਮੰਜ਼ਿਲ ਤੇ। ਲੋ ਬਾਈ ਕੱਪੜੇ ਦਾ ਭੰਡਾਰਾ ਬਹੁਤ ਆ ਬਾਈ।
ਲੋ ਬਾਈ, ਖਰੀਦੋ ਫਰੋਖਤ ਕਰਕੇ ਆ ਗਏ ਬਾਹਰ। ਹਾਂ ਬਾਈ, ਠੀਕ ਰਹੀ?
ਹਾਂਜੀ।
ਹੈਂ?
ਹਾਂਜੀ, ਮਨ ਤਾਂ ਕਰਦਾ ਨਹੀਂ ਤਾਂ ਵੀ ਨਿਕਲੀਏ, ਪਰ ਹਾਂਜੀ ਇਸ
ਓਕੇ। ਠੰਡਾ ਹੈ ਨਾ? ਲੋ ਬਾਈ, B2 ਮਾਲ, ਚਲੋ ਚੱਲਦੇ ਆ ਬਾਈ। ਲੋ ਬਾਈ, ਪਹੁੰਚ ਗਏ ਘਰ। ਹਾਂ ਬਾਈ, ਕਿਹਦੀ ਡੀਕ ਆ ਹੁਣ?
ਬਸ ਚੱਲੇ ਜੀ ਹੁਣ ਉਧਰ ਗਏ ਹੋਏ, ਥੋੜੇ ਜਿਹਾ ਹੱਥਾਂ ਨੂੰ ਆਰਾਮ ਦਾ ਦਵਾ ਲਈਏ।
ਲੋ ਬਾਈ, ਘਰ ਦੇ ਮੂਹਰੇ ਜਿਹੜੀਆਂ ਚੀਜ਼ਾਂ ਸਾਡੇ ਭਾਣਜੇ ਨੇ ਲਾਈ ਵੇ, ਤੁਹਾਨੂੰ ਉਹ ਦਿਖਾਉਂਦਾ। ਪਹਿਲਾਂ ਤਾਂ ਆਹ ਦੇਖੋ ਬਾਈ, ਬਾਹੋ ਜੋਤ ਹੈ ਬਾਈ। ਆ ਦੇਖੋ ਅਲੱਗ ਅਲੱਗ ਬੂਟੇ। ਆ ਕਾਹਦਾ ਜੋਤ?
ਆ ਸ਼ਾਇਦ ਸੰਤਰਿਆਂ ਦਾ ਮੈਨੂੰ ਲੱਗਦਾ।
ਨਹੀਂ ਯਾਰ, ਆ ਬਾਈ ਅਲੱਗ ਅਲੱਗ ਬੂਟੇ ਖੜੇ ਆ, ਯਾਨੀ ਮਿਰਚਾਂ ਬਹੁਤ ਸੋਹਣੀਆਂ ਲੱਗੀਆਂ ਵੀਰ ਜੀ।
ਹੋਰ ਕੁਛ ਆ।
ਤੇ
ਹਾਂਜੀ, ਮਿਰਚ ਕੌੜੀ ਬਹੁਤ, ਇੱਕ ਵਾਰ ਲੈ ਗਈ ਤੇ ਮਾਸੀ ਜੀ ਨੇ ਦਿੱਤੀਆਂ ਵੀ
ਚੱਲ ਚੱਲ ਅੰਦਰ ਨੂੰ ਚੱਲ ਫਿਰ ਹੁਣ ਮਿਰਚ।
ਬਾਗਬਾਨੀ ਦੇਖ ਲਈਏ, ਮੈਂ ਹੁਣ ਆਇਆ ਮੈਂ ਬਾਗਬਾਨੀ ਦੇਖ ਕੇ ਹੀ ਚੱਲੀ ਹੁਣ।
ਹੈਂ, ਚੱਲ ਵੀ ਚੱਲ, ਡਰਦਾ ਕਾਹਤੇ ਆ? ਉਹ ਦੇਖ ਭੈਣ ਖੜੀ ਬਾਈ। ਹਾਈ ਅੱਛਾ,
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਆ ਗਿਆ
ਦੇਖਦੀ ਤੀ।
ਜੀ ਹਾਂ ਭਾਬੀ, ਸਤਿ ਸ਼੍ਰੀ ਅਕਾਲ।
ਦੀ ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂਜੀ ਵਧੀਆ, ਤੁਸੀਂ ਦੱਸੋ?
ਲੱਗ ਗਿਆ ਤਾਂ ਜੀ ਤੇਰਾ ਉੱਥੇ?
ਸਤਿ ਸ੍ਰੀ ਅਕਾਲ।
ਦਵਾਈ
ਮਾਤਾ ਬਾਈ ਹੁਣੀ ਗਿਆ ਹਲੇ ਕੋਲ ਤੇ ਇਹਦੇ ਤੇ।
ਸਤਿ ਸ਼੍ਰੀ ਅਕਾਲ।
ਮੰਨਦਾ ਨਹੀਂ ਤਾਂ
ਹੈਂ
ਹਾਂ, ਹੁਣੇ ਆਇਆ ਤਾਂ ਇਹ ਤਾਂ ਖੇਤ ਬਾਕੀ ਹੈ।
ਮੈਂ ਫੇਰ ਆ ਜੀ, ਛੁੱਟੀਆਂ ਚ ਲੈ ਆਉਂਗੇ ਫਿਰ।
ਲੈ, ਹੈਂ
ਹਾਂ,
ਮੰਨਦਾ ਨਹੀਂ ਤਾਂ ਕਹਿੰਦਾ ਮੰਮੀ ਮੈਂ ਜੀ ਲੱਗਿਆ ਹੋਇਆ, ਮੈਂ ਫੇਰ ਆ ਜੀ ਛੁੱਟੀਆਂ ਚ।
ਲੈ ਫੜ ਬਈ ਗਰਮਾ ਗਰਮ ਚਾਹ ਸਮੋਸੇ।
ਸਕੂਲ ਹੋ ਜਾਣੀ ਛੁੱਟੀਆਂ।
ਸਕੂਲ ਕਰਕੇ ਹੀ ਔਖਾ ਹੋ ਗਿਆ।
ਹਾਂ
ਹਾਂਜੀ,
ਛੁੱਟੀਆਂ ਤੇ ਫਿਰ ਲੈ ਜੂਗੇ।
ਹਾਂ ਹਾਂ।
ਜਸ਼ਨ ਵੀ ਰੋਈ ਤਾਂ ਮੈਂ ਬਹੁਤ ਆਉਣ ਨਹੀਂ ਸੀ ਦਿੰਦੀ ਇਹਨੂੰ।
ਆਹ ਜਦੋਂ ਰੋਣ ਲੱਗ ਗਈ ਤੀ।
ਇਸ ਵਾਰ ਇਸ ਵਾਰ ਤਾਂ ਕਹਿੰਦੇ ਛੇਤੀ ਛੁੱਟੀ ਹੋ ਜਾਣੀ, ਖਾਸੀਆਂ ਹੋਣੀਆਂ, ਚਲੇ ਜਾਈ ਕੋਈ ਨਾ।
ਕਿੱਥੇ, ਹਲੇ 20 ਦਿਨ ਤਾਂ ਪਏ ਆ 1 ਜੂਨ ਨੂੰ।
ਬਸ
51 ਛੁੱਟੀਆਂ ਹੋਣੀਆਂ ਕਹਿੰਦੇ ਇਸ ਵਾਰ।
ਅੱਛਾ,
ਡੇਢ ਮਹੀਨੇ ਦੀ ਤਾਂ ਹੁੰਦੀਆਂ ਹੀ ਹੁੰਦੀਆਂ।
ਕੋਈ ਨਾ, ਨਾਨਕੇ ਜਾਣਾ ਹੈ ਛੁੱਟੀਆਂ 'ਚ, ਚਲੇ ਜਾਈ ਕੋਈ ਨਾ।
ਨਹੀਂ
ਜੀ ਲੱਗ ਗਿਆ?
ਥੋੜੇ ਦਿਨ ਇੱਥੇ ਹੀ ਰਹੂੰਗਾ, ਗਮਲੇ ਆ ਜਾਣਾ।
ਨਹੀਂ, ਨਿਆਣੇ ਉਰੇ ਆਜੂ।
ਕੋਈ ਨਾ, ਚਲੇ ਜਾਈ, ਥੋੜੇ ਦਿਨ ਅਗਮ ਨਾ ਰਹਿਣਾ।
ਹੈਂ, ਅੱਛਾ,
ਸਭ ਪਾਸੇ ਹਾਜ਼ਰੀ ਜ਼ਰੂਰੀ ਆ।
ਹਾਂ
ਉਹ ਬਾਈ ਇਹਦੀ ਭੂਆ ਦੀ ਕੁੜੀ ਨੇ ਆਉਣਾ।
14-15 ਦਿਨ ਲਾ ਗਏ, ਫਿਰ ਸਾਰਾ ਮਹੀਨਾ ਮਾਲਾ ਚੱਲ ਜਾਣਾ।
ਹਾਂ।
ਠੀਕ ਆ।
ਸਕੂਲ ਦਾ ਕੰਮ ਕਰਦੀ ਹਨਾ।
ਤੇਰੀ ਮੰਮੀ ਨੇ ਛੁੱਟੀ ਦੇ ਦਿੱਤੀ ਤੀ, ਮੈਂ ਹੁਣ ਗਿਆ ਤਾਂ ਕਹਿੰਦੀ ਚਾਹੇ ਕੱਲ ਨੂੰ ਆ ਜਾਵੇ, ਪਰ ਸਕੂਲ ਕਰਕੇ ਫੇਰ ਮੈਂ ਕਿਹਾ ਛੱਡ ਜਾਵਾਂ।
ਹਾਂ, ਫੇਰ ਸਕੂਲ ਦਾ ਸਿਲੇਬਸ ਪਿੱਛੇ ਰਹਿ ਜਾਂਦਾ ਨਾ।
ਇਹ ਜੇ ਛੁੱਟੀ ਵੀ ਕਾਹਨੂੰ, ਜੇ ਆਨਲਾਈਨ ਕਲਾਸਾਂ ਲੱਗਦੀਆਂ ਪ੍ਰਾਈਵੇਟ ਸਕੂਲਾਂ ਦੀਆਂ।
ਕੋਲੋਂ ਮੰਗਾ ਲੈਂਦੇ।
ਠੀਕ ਆ, ਠੀਕ ਆ। ਚੱਲ ਮੈਂ ਤਾਂ ਬਾਈ ਗਿਆ, ਆਪਾਂ ਤਾਂ ਹੁਣੀ ਭੈਣ ਕੋਲ ਤੇ ਰੋਟੀ ਖਾ ਕੇ ਗਏ 1.5 ਘੰਟਾ ਪਹਿਲਾਂ।
ਜੀ ਲੱਗ ਗਿਆ ਤੇ ਤੇਰਾ? ਹਾਂਜੀ। ਇਹ ਤਾਂ ਹੈ।
ਆਪਣਾ ਸਵੇਰ ਦਾ ਕੰਮ ਚੱਲਦਾ ਤਾਂ ਉਰੇ। ਮਾਸੜ?
ਡੈਡੀ ਜੀ ਖੇਤ 'ਚ ਹੈ।
ਚੱਲ ਮੈਂ ਹੁਣ ਜਾ ਕੇ ਆਉਂਦਾ ਕੋਲ। ਬਾਈ ਮਾਸੜ ਜੀ ਹੈ ਨਹੀਂ ਤੇ ਉਰੇ। ਚੱਲ ਕਿੰਨੀ ਕੁ ਦੇਰ ਬਾਅਦ ਆਏ?
ਉਹ ਆ ਗਏ ਤੇ ਘੰਟੇ ਕੁ ਬਾਅਦ ਆ ਗਏ ਤੇ।
ਅੱਛਾ, ਚੱਲ ਠੀਕ ਆ।
ਹਾਂ,
ਚੱਲ ਮੈਂ ਜਾ ਕੇ ਆਉਂਦਾ ਇਹਨਾਂ ਨੂੰ, ਤੁਸੀਂ ਚਾਹ ਪੀਓ।
ਠੀਕ ਹੈ।
ਠੀਕ ਆ, ਚਲੋ ਬਾਈ। ਲੋ ਬਾਈ, ਦੂਸਰਾ ਦਿਨ ਫੁੱਲ ਧੁੱਪ ਤੇ ਟਰੈਕਟਰ ਵੀ ਆ ਕੇ ਆਪਣਾ ਬਾਈ ਖੜ ਗਿਆ ਘਰ। ਤੇ ਇੱਥੇ ਤਾਂ ਬਾਈ ਦੇਖੋ ਮੂਹਰੇ ਮੂਹਰੇ ਤਾਂ ਸਟੈਂਡ ਹੀ ਬਣਿਆ ਪਿਆ ਏ ਇੱਕ। ਹਾਲੇ ਫੇਰ ਪਰੋਂ ਸਾਈਕਲ ਹੀ ਲੈ ਕੇ ਚਲੇ ਗਿਆ। ਤੇ ਇੱਧਰ ਦੇਖੋ ਬਾਈ ਗੁੱਡੀਆ ਰਾਣੀ, ਜਿਹਨੂੰ ਬਾਈ ਫਿਕਰ ਹੈ ਨਾ ਕੋਈ ਨਾ ਕੋਈ ਕੰਮ ਕਰਨ ਦਾ, ਫਿਕਰ ਨਹੀਂ ਇਹਨੂੰ, ਇਹ ਚੀਜ਼ ਦਾ ਚਾਅ ਹੈ। ਤੇ ਆਹ ਦੇਖੋ ਬਾਈ ਫੁੱਲ ਵੀ ਲੱਗਣ ਲੱਗ ਗਏ। ਮਿਲੋ ਦੂਸਰੇ ਦਿਨ ਜਸ਼ਨ ਨੂੰ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ, ਜਦ ਕੱਲ ਗਿਆ ਤਾਂ ਮਨਸੁਖ ਜੋ ਤਾਂ ਤੂੰ ਰੋਈ ਕਾਹਤੇ ਸੀ?
ਹਾਂਜੀ। ਬਸ।
ਉਈਓ
ਜਦੋਂ ਕੱਲ ਤੁਸੀਂ ਚਲੇ ਗਏ ਤੇ ਪਰਮਵੀਰ ਵੀ ਆ ਕੇ ਪੁੱਛਦਾ ਤਾਂ ਵੀ ਵੀਰ ਜੀ ਕਿੱਥੇ ਗਿਆ, ਮੈਂ ਕਿਹਾ ਉਹ ਤਾਂ ਚਲੇ ਗਿਆ।
ਲੈ।
ਹਾਂਜੀ।
ਅੱਛਾ, ਲੋ ਬਾਈ, ਆਹ ਹੈ ਸਿਸਟਮ ਦੇਖੋ। ਇੱਕ ਨਾ ਟੂਟੀ ਦਾ ਜਸ਼ਨ ਨੇ ਪਾਣੀ, ਜਸ਼ਨ ਫੁੱਲ ਵੀ ਲੱਗ ਲੱਗਣਾ ਨਾ ਉਹ ਦੇਖ।
ਹਾਂਜੀ ਪਾਪਾ ਜੀ, ਇੱਕ ਨਾਲ ਅਮਰੂਦਾਂ ਦੇ ਬੂਟੇ ਲੱਗ ਗਏ, ਕਿੱਥੇ ਲਾਉਣੇ ਆ? ਅਮਰੂਦਾਂ ਦੇ ਬੂਟੇ।
ਅੱਛਾ, ਲੋ ਬਾਈ, ਜਸ਼ਨ ਨਵੇਂ ਨਵੇਂ ਕੰਮ ਕਰਦੀ ਹੈ। ਜਸ਼ਨ ਬੂਟੇ ਵੀ ਪੰਜ ਛੇ ਤਾਂ ਇਹਦਾ ਖੇਤ 'ਚ ਲੱਗਣੇ ਨੇ ਅਮਰੂਦ ਲਾਉਣੇ, ਖੇਤ 'ਚ ਪਹਿਲਾਂ ਹੀ ਪੰਜ ਛੇ ਬੂਟੇ ਖੜੇ ਆ।
ਹਾਂਜੀ। ਇੱਕ ਘਰੇ ਲਾ ਦੋ।
ਘਰੇ ਕਿੱਥੇ ਲਾਉਣਾ ਅਮਰੂਦ? ਮੋਟਰ ਪਰੇ ਬਹੁਤ ਆ ਪਤਾ, ਉਰੇ ਕਿਸੇ ਨੂੰ ਦੇ ਦੂੰਗੇ, ਬੜੇ ਹੋ ਜਾਂਦੇ ਥੋੜੇ ਜਿਹੇ ਹਨਾ।
ਹਾਂਜੀ। ਹਾਂਜੀ।
ਲੋ ਬਾਈ, ਪਾ ਦੇ ਪਾ ਦੇ, ਇਹਦੇ 'ਚ ਹੀ ਪਾ ਦੇ ਪਤਾ। ਲੈ ਬਾਈ, ਆਹ ਬੂਟੇ ਨੂੰ ਹੁਣ ਪੱਤੇ ਦੁਬਾਰਾ ਤੇ ਚੱਲ ਪਏ ਜਸ਼ਨ ਹਨਾ, ਫੁੱਲ ਬਟਾ ਫੁੱਲ ਹੈਂ।
ਹਾਂਜੀ। ਹਾਂਜੀ।
ਠੀਕ ਨੇ। ਆਹ ਬੂਟਾ ਬਾਈ ਦੇਖੋ ਛਾਵਾਂ 'ਚ ਖੜਾ, ਕਿੰਨਾ ਫਰਕ ਹੈ। ਇਹਦੇ ਨਾਲ ਦਾ ਹੀ ਬੂਟਾ ਉਹ ਧੁੱਪ 'ਚ ਖੜਾ, ਉਹ ਛੋਟਾ ਹੈ ਜਸ਼ਨ।
ਹਾਂਜੀ।
ਹੈਂ ਹਨਾ,
ਹਾਂਜੀ। ਹਾਂਜੀ।
ਇਹ ਵੀ ਸਹੀ ਗੱਲ ਆ। ਚਲ ਚੱਲੀ ਜਾਂਦਾ ਬਾਈ ਕੰਮ ਇੱਕਣਾ ਹੀ। ਤੇ ਬਾਈ ਗੱਡੀ ਨੂੰ ਇੱਧਰ ਤਰਪਾਲ ਦੇ ਕੇ ਖੜਾਈ ਵੀ ਆ, ਦੇਖੋ ਇੱਥੇ ਤੱਕ ਧੁੱਪ ਪੈਂਦੀ ਹੈ। ਦੇਖਦੇ ਆ, ਬਾਕੀ ਉਹ ਟਰੈਕਟਰ ਉਹ ਸਾਹਮਣੇ ਖੜ ਜਾਂਦਾ ਉੱਥੇ। ਇਹ ਵੀ ਬਾਈ ਅੱਜ ਜਸਵੀਰ ਬਾਈ ਦੇ ਵੀ ਖੇਤ ਵਾਹ ਹੋ ਗਏ, ਅਮਨ ਨੇ ਲਿਆ ਕੇ ਖੜਾਇਆ। ਕੱਲ ਭੈਣ ਦੇ ਉੱਧਰ ਚੱਲੀ ਗਏ ਕੰਮ ਦੋਹਾਂ ਦਿਨਾਂ 'ਚ। ਆ ਲੋ ਬਾਈ, ਹੁੱਕੋ ਰੋਟਾਵੇਟਰ ਨਾਲ ਵਾਹਿਆ ਬਾਈ, ਹੁੱਕ ਸਾਹਮਣੇ ਖੋਲ ਕੇ ਰੱਖੀ ਵੀ ਹੈ, ਕਿੰਨਾ ਚੱਲੀ ਜਾਂਦਾ ਕੰਮ। ਜਸਨੀ ਵੀਰ ਜੀ ਨੂੰ ਅੱਧਾ ਘੰਟਾ ਹੋ ਗਿਆ ਗਏ ਨੂੰ
ਹਾਂਜੀ, ਹੋ ਗਿਆ।
ਹੈਂ।
ਹੋ ਗਿਆ।
ਲੈ ਬਾਈ, ਇੱਕ ਨਾ ਜਸ਼ਨ ਫੁੱਲ ਗਮਲੇ ਭਰ ਦਿੰਦੀ ਹੈ ਬੂਟੇ ਬਾਈ। ਬੂਟਿਆਂ ਦਾ ਇੱਕ ਇਹ ਨਹੀਂ ਹੈਗਾ ਕਿ ਇੱਕ ਗਮਲੇ 'ਚ ਬਹੁਤ ਬਹੁਤ ਆਈਟਮਾਂ ਲੱਗੀਆਂ ਹੋਈਆਂ, ਮੈਂ ਤਾਂ ਗਿਣ ਕੇ ਹੀ ਥੱਕ ਜਾਂਦਾ। ਇੱਕ ਆ ਦੇਖੋ ਆਹ ਖੜਾ, ਇਹ ਵੀ ਗਮਲੇ 'ਚ ਬੂਟਾ ਖੜਾ ਹੈ। ਇਹ ਆ ਦੇਖੋ ਆਹ ਪੱਤੇ ਜਿਹੇ ਵਾਲਾ, ਆਹ ਬਾਈ ਬੂਟੀ ਖੜੀ ਦੇਖੋ ਵਿੱਚ ਬੇਲ, ਇੱਕ ਨਾ ਥੱਲੇ ਨੂੰ ਲਮਕਣ ਵਾਲੀ ਹਨਾ ਜਸ਼ਨ।
ਹਾਂਜੀ, ਇਹ ਇੱਕ ਇੱਕ ਬੂਟੇ 'ਚ ਦੋ ਦੋ ਬੂਟੇ ਲਾਏ ਹੋਏ ਆ।
ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਤਾਂ ਪੁੱਤ।
ਹਾਂਜੀ।
ਆਹ ਬਾਈ ਮੈਨੂੰ ਬਹੁਤ ਪਸੰਦ ਆਈ ਹੈ, ਬਹੁਤ 3-4 ਸਾਲ ਦੀ ਇੱਕ ਨਾ ਹੀ ਆ। ਚੱਲ ਜੇ ਕਿਤੇ ਹੋਰ ਪਾਸੇ ਲੱਗ ਜਾਵੇ ਨਾ ਘਾਹ ਬੇਲ ਜੀ, ਬਹੁਤ ਜ਼ਿਆਦਾ ਵਧੀਆ। ਇੱਕ ਨਾ ਹੀ ਬਾਈ ਹਰਿਆਈ ਦੀ ਨਾ, ਇਹਦਾ 3-4 ਸਾਲ ਦਾ ਕੋਈ ਪੱਤਾ ਗਿਰਿਆ ਮੈਂ ਦੇਖਿਆ ਜਸ਼ਨ, ਕੋਈ ਪੱਤਾ ਨਹੀਂ ਗਿਰਿਆ ਇਹਦਾ ਹਨਾ।
ਹਾਂਜੀ। ਹਾਂਜੀ।
ਲੋ ਬਾਈ ਚੱਲੀ ਜਾ ਰਿਹਾ ਕੰਮ। ਆ ਦੇਖੋ ਜਸ਼ਨ, ਆਹ ਬੂਟਾ ਬਹੁਤ ਸੁੱਕਦਾ ਏ, ਪਤਾ ਨਹੀਂ ਬਾਈ ਕਿਆ ਗੱਲ ਆ। ਆਹ ਸਭ ਤੋਂ ਜ਼ਿਆਦਾ ਬੂਟਾ ਸੁੱਕਦਾ, ਆਹ ਦੇਖੋ ਕਮਲਾਇਆ ਖੜਾ ਹੁਣ। ਨਾਲ ਡੇਲੀ ਪਾਣੀ ਪਾਉਂਦੀ ਹੈ ਵਿਚਾਰੀ ਇਹ। ਆਲੋ ਲਾਗਦੇ ਬੂਟੇ ਹਨ ਹਰਿਆਈ ਮਾਰਦੇ।
ਪਾਪਾ ਜੀ, ਰਾਤ ਦੀ ਰਾਣੀ ਪਾਣੀ ਬਹੁਤ ਮੰਗਦੀ ਹੈ।
ਹਾਂ ਆ ਲੋ ਬਾਈ, ਆਹ ਬੂਟਾ ਖੜਾ, ਇਹਦੇ ਵਿੱਚ ਬਾਈ ਬੇਰੀ ਦਾ ਬੂਟਾ ਖੜਾ।
ਪੂਰਾ ਪੂਰਾ ਘੱਟ ਨਹੀਂ ਆਉਂਦਾ।
ਦੇਖੀ ਚੱਲੋ ਵੀ ਕੀ ਕੀ ਚੀਜ਼ਾਂ ਹੈ। ਇਹ ਗਮਲੇ 'ਚ ਬੇਰੀ ਦਾ ਬੂਟਾ, ਠੀਕ ਆ, ਦੋ ਹੋ ਗਏ, ਠੀਕ ਆ। ਇਹਦੇ ਵਿੱਚ ਆਹ ਦੇਖੋ ਬਾਈ ਤੂਤ ਦਾ ਬੂਟਾ, ਆਹ ਲਓ ਕਿੱਡੇ ਕਿੱਡੇ ਕਿਆ ਕਿਆ ਨੂੰ ਆ ਇੱਕ ਇੱਕ। ਇਹ ਦੂਏ ਗਮਲੇ 'ਚ ਨਾ ਜਸ਼ਨ ਪਾਣੀ ਪਾਈ, ਜਿਹੜੇ ਵਿੱਚ ਪੁੱਤ ਪਾਣੀ ਪੀਂਦਾ ਨਹੀਂ ਗਮਲਾ।
ਹਾਂਜੀ।
ਠੀਕ ਆ।
ਹਾਂਜੀ।
ਚਲੋ ਭਾਈ ਚੱਲੀ ਜਾ ਰਿਹਾ, ਗੁੜੀਆ ਆਪਣੇ ਕੰਮ ਲੱਗੀ ਵੀ ਹੈ, ਠੀਕ ਨੇ। ਬਾਕੀ ਬੂਟੇ ਆ ਬਾਈ ਕੋਈ ਵੀ ਆ ਧਰਤੀ 'ਚ ਹੀ ਲਾਓ, ਇਹ ਤਾਂ ਹੁਣ ਪੱਕਾ ਘਰ ਆ ਤਾਂ ਗਮਲਿਆਂ 'ਚ ਲੱਗੇ ਹੋਏ ਆ। ਯਾਨੀ ਜੇ ਇਹ ਆਹੀ ਬੂਟਾ ਧਰਤੀ 'ਚ ਲੱਗਿਆ ਵਾ ਹੁੰਦਾ ਤਾਂ ਇਹ ਦਰਖਤ ਬਣ ਜਾਂਦਾ। 3 ਤੇ 4 ਸਾਲ ਇਹਨੂੰ ਤਾਂ ਬਾਈ ਮੈਂ ਕਹਿੰਦਾ 10 ਤੋਂ 12 ਸਾਲ ਹੋ ਗਿਆ ਬੂਟੇ ਨੂੰ ਲੱਗੇ ਨੂੰ, ਠੀਕ ਹੈ ਨੀ ਪਾਣੀ।
ਹਾਂਜੀ।
ਹਾਂ ਚਲੋ ਬਾਈ ਚੱਲ ਰਿਹਾ ਕੰਮ ਇੱਕ ਨਹੀਂ, ਦਿਨ ਢਲਦਾ ਜਾ ਰਿਹਾ, ਬਾਕੀ ਚੱਲੀ ਜਾ ਰਿਹਾ ਕੰਮ। ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਆ ਦੇਖੋ ਬਾਈ ਫੁੱਲ, ਹਾਂ ਕਿੰਨਾ ਸੋਹਣਾ ਫੁੱਲ। ਇੱਕ ਨਾ ਬਈ ਇਹਨੂੰ ਬੂਟਿਆਂ ਨੂੰ ਹੁਣ ਗਰਮੀ ਗਰਮੀ ਫੁੱਲ ਲੱਗੀ ਹੋ ਜਾਣੇ, ਠੀਕ ਨੀ ਜਸ਼ਨ?
ਹਾਂਜੀ।
ਚੱਲ ਪਾ ਦੇ ਪੁੱਤਰਾ ਪਾਣੀ ਫਿਰ।